ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆਪਾਂ ਆ ਗਏ ਸੀ ਖੇਤ ਪੌਦ ਨੂੰ ਪਾਣੀ ਲਾਉਣ ਤੇ ਮੋਟਰ ਆਪਾਂ ਨੇ ਛੱਡ ਦਿੱਤੀ ਆ। ਸਵੇਰ ਦੇ 9 ਕੁ ਵਜੇ ਹੈਗੇ, 9, 9:30 ਵੱਜ ਗਏ ਤੇ ਅੱਜ ਹਵਾ ਬੜੀ ਘੈਂਟ ਚੱਲ ਰਹੀ ਹੈ। ਮੈਂ ਬੱਦਲਾਂ ਦੇ ਉੱਤੇ ਜੀ। ਅੱਜ ਤੀਜਾ ਚੌਥਾ ਦਿਨ ਹੈ ਪੌਦ ਸਿੱਟੀ ਨੂੰ, ਲੱਗ ਗਈ ਥੋੜੀ ਥੋੜੀ ਟੰਗੋਰ ਮਾਰਨ ਤੇ ਕਿਆਰੀ ਵੀ ਅੱਧੀ ਭਰ ਗਈ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ। ਤੇ ਬਸ ਕਰ ਦਨੇ ਬੰਦ, ਇਹ ਤਾਂ ਛੇਤੀ ਭਰ ਜਾਂਦੀ ਹੈ। ਲਵੇ ਆਹੀ ਲਵੇ ਮੋਟਰ ਦੇ ਲਵੇ ਪੌਦ ਸਿੱਟਣ ਦਾ ਆਹੀ ਫਾਇਦਾ ਹੈਗਾ, ਨਹੀਂ ਤਾਂ ਪਿਛਲੀ ਸਾਲ ਆਪਣੇ ਉਧਰ ਦੂਰ ਸੀਗੀ ਮੋਟਰ ਤੋਂ, ਪਾਣੀ ਆਉਂਦਾ ਆਉਂਦਾ ਹੀ ਉੱਥੇ ਤੱਕ 15-20 ਮਿੰਟ ਲਾ ਆਉਂਦਾ ਸੀ ਖਾਲ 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 ਚ ਇਕੱਲੇ ਚ। ਲਓ ਆਹ ਦੇਖੋ, ਆਪਣੇ ਆਉਂਦੇ ਆਉਂਦੇ ਭਰ ਵੀ ਗਈ। ਬਸ ਆਪਾਂ ਬੰਦ ਕਰ ਦਨੇ ਆ। ਆਹ ਖਾਲ ਨਾਲ ਹੀ ਭਰ ਜੂ ਜਿਹੜੀ ਰਹਿ ਗਈ। ਹਾਂਜੀ ਮਿੱਤਰੋ, ਫਿਰ ਤੋਂ ਸਵਾਗਤ ਆ ਤੁਹਾਡਾ ਆਪਣੇ ਬਲੌਗ ਦੇ ਵਿੱਚ। ਆਪਾਂ ਆ ਗਏ ਸੀ ਖੇਤ ਤੇ ਨਾਲ ਮੇਰੇ ਮੰਮੀ ਆ ਗਈ। ਮੰਮੀ ਕਹਿੰਦੀ ਮੈਂ ਵੀ ਗੇੜਾ ਮਾਰ ਕੇ ਆਉਣਾ ਹੈਗਾ, ਕਹਿੰਦੀ ਮੈਂ ਵੀ ਦੇਖ ਕੇ ਆਵਾਂ ਵੀ ਕਰਚੇ ਕੁਰਚੇ ਕਿਵੇਂ ਮੱਚ ਗਏ।
ਇਹਦੇ ਨਾਲ ਵੀ
ਵਧੀਆ ਮੱਚ ਗਏ ਵੈਸੇ ਕਰਚੇ ਤਾਂ ਆਪਣੇ, ਆ ਮਾੜੇ ਮੋਟੇ ਜਿਹੇ ਵਿੱਚ ਰਹਿ ਗਏ, ਨਹੀਂ ਤਾਂ ਸਾਰੇ ਮੱਚ ਗਏ।
ਵਾਹ ਜਾਂਦਾ ਹਨਾ।
ਬਾਣ ਵੀ ਗਿੱਲਾ ਹੀ ਪਿਆ ਮਾੜਾ ਮੋਟਾ।
ਆ ਖਾਲ ਕੂਚ ਮਾਰੇ ਜਾਣਗੇ।
ਆਪਾਂ ਨੇ ਆਪਣੇ ਇਹ ਵਾਹਣ ਚੋਂ ਤੂੜੀ ਕਰੀ ਨਹੀਂ ਹੈਗੀ, ਆਪਾਂ ਨੇ ਟਾਂਗਰ ਸਿੱਧਾ ਹੀ ਐਂ ਮਚਾਤਾ ਸੀਗਾ,
ਆ ਤਾਂ ਇਹਦੇ ਬਰਾਬਰ ਹੀ ਵਾਹਣ ਆਪਣਾ, ਆਈ ਨਹੀਂ ਪਤਾ ਕਹਿੰਦੇ ਇਹ ਮਿੱਟੀ ਚੱਕ ਲੈ ਖਾਲੀ ਜਿਹਾ ਪਿਆ ਵਿਖਾ ਦੀ ਜੇ ਪੱਕਾ ਲੱਗਦਾ ਹੈ ਨਾ।
ਐਂ ਮਚਾਤਾ ਸੀ ਟਾਂਗਰ। ਆਹ Sapp di kanj ਪਈ,
ਇਹ ਕਿਵੇਂ ਲਾ ਲਿਆ?
ਵਾਹਣ ਚਲਾ ਗਿਆ। ਪੌਦ ਤਾਂ ਆਪਣੀ ਵਧੀਆ ਨਿਕਲਣ ਲੱਗ ਗਈ। ਗੱਲ ਕਰ ਵਿੱਚ ਆ ਕੱਖ ਜੇ ਤਾਂ ਹੈਗੇ ਨੇ। ਦੇਖਦੇ ਆ ਲਾਈਟ, ਫਿਰ ਪਾਣੀ ਛੱਡ ਦਾਂਗੇ। ਲਾਈਟ ਹੈਗੀ ਸੀ ਆਪਣੇ, ਮੋਟਰ ਛੱਡਤੀ, ਨਾਲੇ ਨਾਲ ਹੀ ਪੌਦ ਚ ਪਾ ਜਾਂਗੇ ਥੋੜਾ ਥੋੜਾ ਪਾਣੀ, ਥੋੜਾ ਥੋੜਾ ਫੇਰ ਦਾਂਗੇ ਨਾਲੇ ਆਪਣੇ ਵਾਲੀ ਚ। ਪਾਣੀ ਪੀਏ ਪਹਿਲਾਂ ਤਾਂ।
ਇਹ 'ਚ ਤਾਂ ਚਾਚੇ ਦਾ ਮੁੰਡਾ ਕਹਿੰਦਾ ਪਤਲਾ ਪਤਲਾ ਪਾਣੀ ਲਾਈ ਮੇਰੇ ਵਾਲੀ 'ਚ ਤਾਂ ਕਹਿੰਦਾ, ਉਹ ਆਪਣੇ ਵਾਲੀ 'ਚ ਵਧੀਆ ਲਾ ਦਿੰਦੇ ਹੈਗੇ। ਆਪਣੇ ਵਾਲੀ 'ਚ ਹੁਣ 2 ਦਿਨ ਹੋ ਗਏ ਪਾਣੀ ਲਾਇਆ ਨਹੀਂ ਸੀਗਾ ਆਪਾਂ ਨੇ। ਮੈਂ ਕਿਹਾ ਚੱਲ ਇਹਨੂੰ ਹਵਾ ਜੀ ਪੈ ਜਾਣ ਦੇ। ਆਹ ਵੇਖੋ ਅੱਜ ਕਿੰਨਾ ਤੂਫਾਨ ਚੜਿਆ ਹੁੰਦਾ ਗਾ ਉੱਪਰ, ਜਮਾਂ ਕਾਲੀ ਘਟਾ ਆ ਗਈ, ਬਾਹਲਾ ਜ਼ਿਆਦਾ ਤੂਫਾਨ ਆਇਆ। ਅੱਜ ਲੈ ਕੇ ਜਾਊ ਸਾਰਾ ਕੁਝ ਰੋੜ ਕੇ।
ਆਹ ਮੇਰੀ ਗੱਲ ਸੁਣ, ਰੋੜ ਕੇ ਤਾਂ ਆਹ ਕਮਰੇ ਦੇ ਗੇਟ ਲਾ ਦੇ, ਇੰਨੀ ਹਿੰਮਤ ਕਰ।
ਹਜੇ ਇੱਥੇ ਤਾਂ ਘਰ ਕਰਕੇ ਨਹੀਂ ਪਤਾ ਲੱਗਦਾ, ਖੜਕਾ ਬਾਹਲਾ ਜ਼ਿਆਦਾ ਹੁੰਦਾ ਖੜਕਾ ਹਨੇਰੀ ਦਾ। ਪਹਿਲਾਂ ਮੈਨੂੰ ਐ ਹੋ ਗਿਆ, ਮੈਂ ਕਿਤੇ ਧੂੰਆਂ ਜਾਂ ਕਿਸੇ ਨੇ ਅੱਗ ਲਾਈ ਹੋਊ, ਜਦੋਂ ਉੱਪਰ ਦੇਖਿਆ ਇਹਦਾ ਫੇਰ ਦੇਖਿਆ, ਮੈਂ ਕਿਹਾ ਹਨੇਰੀ ਆਉਂਦੀ ਆ ਪੂਰੀ ਚੜੀ। ਮੈਂ ਜਾ ਰਿਹਾ ਸੀ ਖੇਤ, ਅੱਜ ਤਾਂ ਵਧੀਆ ਹਵਾ ਚੱਲਦੀ ਹੈਗੀ, ਬੜੀ ਠੰਡੀ ਹਵਾ ਹੈਗੀ ਤੇ ਕਿਤੇ ਗਿਆ ਹੋਣਾਗਾ। ਬਾਕੀ ਕੱਲ੍ਹ ਹਨੇਰੀ ਬਾਹਲੀ ਜ਼ਿਆਦਾ ਸੀ। ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਖੇਤ ਪੌਦ ਨੂੰ ਪਾਣੀ ਲਾਉਣ ਤੇ ਮੌਸਮ ਬਹੁਤ ਵਧੀਆ ਅੱਜ, ਵਧੀਆ ਹਵਾ ਚੱਲ ਰਹੀ ਹੈ। ਪੌਦ ਆਪਣੇ ਲਈ ਵੀ ਵਧੀਆ ਹੋਣ ਲੱਗ ਗਿਆ। ਬਸ ਨੱਕਾ ਨੁੱਕਾ ਕਰਦੀ ਆ ਆਪਣੇ ਵਾਲੇ ਚ ਪੈਂਦਾ। ਹਰਿਆਲੀ ਬੜੀ ਸੋਹਣੀ ਲੱਗਦੀ ਹੈ। ਇੱਧਰ ਮੱਕੀ ਖੜੀ ਹੈ ਤੇ ਇੱਧਰ ਪੌਦ ਹੋ ਗਈ। ਜੀ ਲੱਗਦਾ ਉਰੇ ਪੂਰਾ ਅੱਜ ਤਾਂ, ਨਹੀਂ ਤਾਂ ਤੱਤੀ ਤੱਤੀ ਹਵਾ ਚੱਲਦੀ ਹੁੰਦੀ ਹੈ, ਅੱਜ ਹਵਾ ਬੜੀ ਘੈਂਟ ਹੈ। ਮੋਟਰ ਦਿੱਤੀ ਆਪਾਂ ਨੇ ਛੱਡ ਤੇ ਬਸ ਇਹ ਤਾਂ 5-7 ਮਿੰਟਾਂ 'ਚ ਭਰ ਜੂਗੀ। ਲਵੇ ਆ ਨਾ, ਜੇ ਇੱਕ ਦੂਰ ਹੋਵੇ ਫਿਰ ਔਖਾ ਹੋ ਜਾਂਦਾ, ਫਿਰ ਜ਼ਿਆਦਾ ਟਾਈਮ ਲੱਗ ਜਾਂਦਾ, ਫਿਰ ਤਾਂ ਖਾਲ 'ਚ ਹੀ ਪਾਣੀ ਦਾ ਟਾਈਮ ਲੱਗ ਜਾਂਦਾ, ਖਾਲ 'ਚ ਜਾਂਦਾ ਜਾਂਦਾ। ਥੋੜ੍ਹਾ ਜਿਹਾ ਪਾਣੀ ਪੀ ਲਈਏ ਆਪਾਂ। ਅੱਧੀ ਕੁ ਤਾਂ ਹੋ ਵੀ ਗਈ, ਬਸ ਬੰਦ ਕਰ ਹੀ ਦਿੰਦੇ ਇਹਨੂੰ, ਖਾਲ ਨਾਲ ਭਰ ਜੂ। ਹੋ ਗਈ ਬੰਦ ਆਪਣੇ ਆਪ ਹੀ, ਲਾਈਟ ਵਗ ਗਈ। ਚੱਲ ਆਪਣੀ ਪੌਦ ਰਮ ਜੂ ਇਹਦੇ ਨਾਲ, ਆਹ ਪਾਣੀ ਨਾਲ।
ਵਧੀਆ ਰਹੇ ਆਪਾਂ 5 ਮਿੰਟ ਪਹਿਲਾਂ ਆ ਗਏ, ਨਹੀਂ ਤਾਂ ਲਾਈਟ ਦਾ ਕੀ ਪਤਾ, ਕੱਟ ਕੁੱਟ ਬਾਹਲਾ ਲਾ ਦਿੰਦੇ ਨੇ, ਫਾਲਟ ਫੁਲਟ ਪੈ ਜਾਂਦਾ। ਹੁਣ ਚੱਲਦੇ ਆਪਾਂ ਆਪਣੇ ਵਾਲੇ ਵਾਹਣ 'ਚ ਤੇ ਕਹੀ ਨਾਲ ਟੱਕ ਮਾਰ ਕੇ ਦੇਖ ਕੇ ਆਉਣਾਗੇ ਵੀ ਗਿੱਲ ਹੈਗੀ ਆ ਵਾਹਣ 'ਚ। ਫਿਰ ਤਾਂ ਪਹਿਲਾਂ ਤਵੀਆਂ ਨਾਲ ਵਹਾ ਦਾਂਗੇ, ਉਸ ਤੋਂ ਬਾਅਦ ਹਲ ਮਰਵਾ ਦਾਂਗੇ। ਫਿਰ ਮੈਂ ਤਵੀਆਂ ਨਾਲ ਵਹਾ ਦਈਏ। ਪਰਸੋਂ ਚੌਥੇ ਇੱਥੇ ਬੜਾ ਵੱਡਾ ਸੱਪ ਸੀਗਾ, ਜਮਾਂ ਮੇਰੇ ਪੈਰਾਂ ਕੋਲ ਦੀ ਲੰਘ ਗਿਆ। ਆ ਆਪਣੇ ਨਾਲ ਲੱਗਦੇ ਵਾਹਣ 'ਚ ਚਾਚੇ ਕਿਆਂ ਨੇ ਕੰਪਿਊਟਰ ਕਰਾ ਲਾਤਾ। ਇਧਰੋਂ ਸਾਰੀ ਮਿੱਟੀ ਖਿੱਚ ਕੇ ਲੈ ਗਏ ਇੱਧਰ। ਉਸ ਤੋਂ ਬਾਅਦ ਮੈਨੂੰ ਲੱਗਦਾ ਮੀਂਹ ਪੈ ਗਿਆ, ਫਿਰ ਇਹਨਾਂ ਨੇ ਬਾਕੀ ਐਂ ਰਹਿ ਗਿਆ ਵਿੱਚ ਹੀ। ਆ ਆਪਣੇ ਨਾਲ ਵਾਲਾ ਇੱਥੋਂ ਮਿੱਟੀ ਚੱਕ ਲਈ, ਹੁਣ ਆਪਣੇ ਘਾਰੇ ਵਾਲੇ ਪਿਆ ਕਰਨਗੇ, ਪੰਗਾ ਹੋ ਜਾਇਆ ਕਰੂਗਾ। ਆਹ ਵੱਟ ਆ ਜਿਹੜੀ, ਇਹ ਪੂਰੀ ਮੋਟੀ ਪਾਉਣੀ ਪਊ। ਤੇ ਦੇਖਦੇ ਆ ਟੱਕ ਮਾਰ ਕੇ ਇਹ ਗਿੱਲ ਕਿੰਨੀ ਕੁ ਹੈ। ਗਿੱਲ ਤਾਂ ਹੈਗੀ ਆ ਥੱਲੇ। ਤੇ ਦੋ ਥਾਂ ਮੈਂ ਟੱਕ ਮਾਰ ਕੇ ਦੇਖੀ ਸੀ। ਬਸ ਹੁਣ ਇਹਨੂੰ ਤਵੀਆਂ ਨਾਲ ਵਹਾ ਦਾਂਗੇ ਫਿਰ। ਪਹਿਲਾਂ ਤਵੀਆਂ ਨਾਲ ਵਹਾਵਾਂਗੇ। ਤੇ ਚਲੋ, ਕੰਮ ਆਪਣੇ ਹੋ ਗਏ, ਚੱਲਦੇ ਆ ਘਰ ਨੂੰ। ਨਾਲੇ ਹਲ ਉਰੀ ਪਿਆ ਨੇ, ਇਹਨਾਂ ਨੇ ਵਾਹਣ ਵਾਹਿਆ ਮੈਨੂੰ ਲੱਗਦਾ ਕੱਲ ਪਰਸੋਂ।